ਪੋਸਟਮਾਰਟਮ ਕਿਤੇ ਨਾ ਕਿਤੇ ਆਪਣੇ ਪ੍ਰਸ਼ਾਸਨ ਦੀ ਅਣਗਹਿਲੀ ਕਹਿ ਸਕਦੇ ਹਾਂ ਜੀ, ਜਾਂ ਢਿੱਲਾਪਣ ਕਹਿ ਸਕਦੇ ਹਾਂ। ਮੈਂ ਇਹ ਨਹੀਂ ਕਹਿੰਦਾ ਕਿ ਪ੍ਰਸ਼ਾਸਨ ਕੰਮ ਨਹੀਂ ਕਰ ਰਿਹਾ, ਪ੍ਰਸ਼ਾਸਨ ਕੰਮ ਕਰ ਰਿਹਾ, ਪਰ ਜਿਸ ਤਰੀਕੇ ਨਾਲ ਪ੍ਰਸ਼ਾਸਨ ਨੂੰ ਕੰਮ ਕਰਨਾ ਚਾਹੀਦਾ ਤਾਂ ਉਸ ਤਰੀਕੇ ਨਾਲ ਪ੍ਰਸ਼ਾਸਨ ਕੰਮ ਨਹੀਂ ਕਰ ਰਿਹਾ। ਤੀਸਰਾ ਦਿਨ ਚੜ੍ਹ ਗਿਆ ਮੇਰੇ ਬ੍ਰਦਰ ਦੇ ਡੈਥ ਹੋਏ ਨੂੰ ਜੀ, ਪਰ ਹਾਲੇ ਤੱਕ ਇਨਸਾਫ ਦਾ ਮੈਨੂੰ ਨੇੜੇ ਤੇੜੇ ਚਿਹਰਾ ਨਹੀਂ ਦਿਖ ਰਿਹਾ। ਤਿੰਨੋਂ ਆਰੋਪੀਆਂ ਦੇ ਵਿੱਚੋਂ ਇੱਕ ਵੀ ਆਰੋਪੀ ਹਾਲੇ ਤੱਕ ਗ੍ਰਿਫਤਾਰ ਨਹੀਂ ਹੋਇਆ ਅਤੇ ਇਹੀ ਕਿਹਾ ਜੀ, ਹਾਲੇ ਤੱਕ ਪ੍ਰਸ਼ਾਸਨ ਵੱਲੋਂ ਮੇਰੇ ਕੋਈ ਆਸ਼ਵਾਸਨ ਨਹੀਂ ਮਿਲਿਆ ਕਿ ਹਾਂ ਇਸ ਤਰੀਕ ਨੂੰ ਐਵੇਂ ਜਾਂ ਕੁਝ ਵੀ ਹੋ ਸਕਦਾ, ਕੁਝ ਵੀ ਗ੍ਰਿਫਤਾਰੀ ਵੱਲ ਕੁਝ ਨਹੀਂ ਕਿਹਾ ਗਿਆ। ਜਿੰਨਾ ਟਾਈਮ ਜ਼ਿਆਦਾ ਹੋ ਰਿਹਾ ਜੀ, ਮੈਂ ਇਹ ਕਹਿਣਾ ਚਾਹੁੰਦਾ ਕਿ ਪ੍ਰਸ਼ਾਸਨ ਇਹ ਜਿਹੜਾ ਸਾਡਾ ਪ੍ਰਦਰਸ਼ਨ ਹੈ ਅੱਜ ਕਰਤਾ ਹੈ, ਹੌਲੀ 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 ਵਾਧਾ ਇਹ ਤਿੱਖਾ ਹੁੰਦਾ ਜਾਏਗਾ ਜੀ ਪ੍ਰਦਰਸ਼ਨ। ਇਹ ਸ਼ਾਇਦ ਰੋਡ ਤੱਕ ਵੀ ਜਾ ਸਕਦਾ ਜੀ, ਕਿਉਂਕਿ ਹਾਲੇ ਮੈਂ ਪ੍ਰਸ਼ਾਸਨ ਦਾ ਸਾਥ ਦੇ ਰਿਹਾ, ਸਰਕਾਰ ਦਾ ਸਾਥ ਸਾਰਾ ਮੈਂ ਆਪਣੇ ਸਮਝ ਕੇ ਉਹਨਾਂ ਦਾ ਸਾਥ ਦੇ ਰਿਹਾ ਕਿ ਤੁਹਾਨੂੰ ਟਾਈਮ ਦਿੱਤਾ ਜਾ ਰਿਹਾ ਕਿ ਤੁਸੀਂ, ਪਰ 2 ਦਿਨ ਹੋ ਗਏ ਨੇ ਮੇਰੇ ਬ੍ਰਦਰ ਦਾ ਸੰਸਕਾਰ ਨਹੀਂ ਹੋਇਆ। ਮੈਂ ਸਿਰਫ ਇੱਕੋ ਗੱਲ ਕਹਿਣਾ ਚਾਹੁੰਦਾ ਸਮਾਣਾ ਵਾਸੀਆਂ ਨੂੰ, ਮੇਰਾ ਸਾਥ ਦਿਓ ਵੱਧ ਤੋਂ ਵੱਧ, ਸਾਡੇ ਪਰਿਵਾਰ ਦਾ ਸਾਥ ਦਿਓ ਤਾਂ ਕਿ ਉਹਦੀ ਆਤਮਾ ਨੂੰ ਸ਼ਾਂਤੀ ਮਿਲ ਸਕੇ। ਇਸ ਸਤੀਸ਼ ਸੈਣੀ ਨੇ ਅੱਜ ਤੱਕ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ, ਇਹਦਾ ਸਾਥ ਦਿੱਤਾ ਜਾਵੇ। ਸਾਰੇ ਧਾਰਮਿਕ ਜਥੇਬੰਦੀਆਂ ਨੂੰ ਮੈਂ ਅਪੀਲ ਕਰਦਾ ਕਿ ਸਤੀਸ਼ ਸੈਣੀ ਦਾ ਸਾਥ ਦਿੱਤਾ ਜਾਵੇ। ਇੱਕ ਮੇਰੇ ਬ੍ਰਦਰ ਦੇ, ਜਦੋਂ ਮੇਰੇ ਬ੍ਰਦਰ ਨੇ ਸੁਸਾਈਡ ਕੀਤਾ, ਉਸ ਦੀ ਜਾਣ ਤੋਂ ਪਹਿਲਾਂ ਉਹ ਇੱਕ ਰਿਕਾਰਡਿੰਗ ਛੱਡ ਕੇ ਗਿਆ ਸੀ ਆਪਣੇ WhatsApp 'ਤੇ, ਆਪਣੇ ਦੂਸਰੇ ਨੰਬਰ ਦੇ ਉੱਤੇ ਰਿਕਾਰਡਿੰਗ ਛੱਡ ਕੇ ਗਿਆ ਸੀ, ਜਿਹਦੇ ਪਾਸਵਰਡ ਸਿਰਫ ਮੈਨੂੰ ਪਤਾ ਸੀ ਅਤੇ ਸੁਸਾਈਡ ਨੋਟ ਦੀ ਫੋਟੋ ਖਿੱਚੀ, ਉਹ ਮੈਂ ਸੁਣਾਉਣਾ ਚਾਹੁੰਦਾ ਜੀ।
ਰਾਹੁਲ, ਮੇਰਾ ਸੁਸਾਈਡ ਨੋਟ ਮੇਰੀ ਜੇਬ 'ਚ ਹੈ ਪੁੱਤ, ਇਹ ਨਾ ਹੋਵੇ ਕਿ ਸਕੂਲ ਵਾਲੇ ਲੁਕੋ ਲੈਣ। ਲੈ ਲਈ ਪੁੱਤ, ਇਹ WhatsApp ਤੇ ਮੈਂ ਇੱਕ ਵਾਰ ਰੱਖ ਕੇ ਚੱਲਿਆ, ਦੇਖ ਲਈ ਮੇਰਾ ਪੁੱਤ। I love you, Rahul.
ਮੈਂ ਸਿਰਫ ਸਮਾਣਾ ਵਾਸੀਆਂ ਨੂੰ ਅਪੀਲ ਕਰਦਾ ਕਿ ਮੇਰੇ ਭਰਾ ਨੂੰ ਇਨਸਾਫ ਮਿਲੇ, ਮੇਰਾ ਸਾਥ ਦਿਓ ਵੱਧ ਤੋਂ ਵੱਧ ਆ ਕੇ।